ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਵਿੱਚ ਗੱਲ ਕਰਾਂਗੇ ਨੌਕਰੀ ਅਤੇ business ਬਾਰੇ ਵੀ ਦੋਨਾਂ ਵਿੱਚੋਂ ਪਰਫੈਕਟ ਕੀ ਚੀਜ਼ ਹੈ, ਨੌਕਰੀ ਵਧੀਆ ਜਾਂ business ਕਰਨਾ ਵਧੀਆ ਹੈ। ਬਾਈ ਜੀ ਦੇਖੋ, ਇਸ ਨਾਲ ਆਪਣੇ ਜਿਹੜੇ ਬੱਚੇ ਹੈ ਉਹ ਬਾਹਰਲੇ ਦੇਸ਼ਾਂ ਨੂੰ ਭੱਜ ਰਹੇ ਹੈ। ਇਸ ਵੀਡੀਓ ਨਾਲ ਉਸ ਗੱਲ ਦਾ ਵੀ ਪੂਰਾ ਸੰਬੰਧ ਹੈ, ਕਿਉਂਕਿ ਕਿਤੇ ਨਾ ਕਿਤੇ ਆਪਣੀ ਹੀ ਗਲਤੀ ਹੈ ਜਿਹੜੇ ਆਪਣੇ ਬੱਚੇ ਬਾਹਰ ਨੂੰ ਜਾ ਰਹੇ ਹਨ। ਆਪਾਂ ਉਹਨਾਂ ਤੋਂ ਕੰਮ ਕਰਵਾ ਕਰਵਾ ਕੇ ਉਹਨਾਂ ਦੇ ਮਾਇੰਡ ਵਿੱਚ ਬਸ Job ਮਾਇੰਡ ਭਰ ਦਿੰਦੇ ਹਾਂ ਵੀ ਤੁਸੀਂ Job ਔਡਰ ਦੇਣ ਲੱਗ ਜਾਂਦੇ ਆਪਾਂ ਵੀ ਆਹ ਤੈਂ ਕੰਮ ਕਰਨਾ, ਆਹ ਤੇਰਾ ਕੰਮ ਹੈ। ਉਹ Job ਮਾਈਂਡਡ ਬਣ ਜਾਂਦੇ ਆ ਬਾਈ ਜੀ, ਉਹ business ਬਾਰੇ ਸੋਚ ਹੀ ਨਹੀਂ ਪਾਉਂਦੇ। ਕਿਉਂ ਉਰੇ ਇੱਥੇ ਜਿਹੜੀ Job ਹੈ ਇੰਡੀਆ 'ਚ, ਉਹ ਬਾਈ ਜੀ ਸਟਰਗਲ ਹੈ ਨਿਰਾ ਹੀ। ਉਹ ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦਿੰਦਾ। ਜਿਵੇਂ ਤੁਸੀਂ ਫਰਜ਼ ਕਰੋ, ਦੇਖੋ ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦਾ, ਜਿਵੇਂ ਫਰਜ਼ ਕਰੋ ਤੁਸੀਂ 20,000 ਦੀ ਨੌਕਰੀ ਕਰਦੇ ਹੋ, ਠੀਕ ਹੈ ਜੀ। 20,000 ਦੀ ਨੌਕਰੀ ਸਟਾਰਟਿੰਗ ਮਤਲਬ ਤੁਹਾਡੀ ਸਟਾਰਟ ਤੋਂ ਕਰਦੇ ਕਰਦੇ ਤੁਸੀਂ ਚੰਗੇ ਪੜ੍ਹੇ ਲਿਖੇ ਹੋ, 1.5-2 ਲੱਖ ਤੁਹਾਡੀ 1.5 ਲੱਖ ਤਨਖਾਹ ਹੋ ਜਾਂਦੀ ਹੈ ਤੁਹਾਡੀ। ਤੁਸੀਂ ਸਾਰੀ ਉਮਰ ਕੱਢ ਦਿੰਦੇ ਹੋ ਸਟਰਗਲ ਕਰਕੇ, 1.5 ਲੱਖ ਤੱਕ ਪਹੁੰਚਦੇ ਹੋ, 1.5 ਲੱਖ ਤੱਕ ਤੁਸੀਂ ਸਾਰੀ ਉਮਰ ਕੱਢਤੀ। ਤੁਹਾਡਾ ਬੱਚਾ ਵੀ ਇਹੀ ਕੁਛ ਕਰੇਗਾ, ਕਿਉਂਕਿ ਤੁਸੀਂ ਲਾਈਨ ਇਹੀ ਦਿੱਤੀ ਉਹਨੂੰ। ਤੁਹਾਡਾ ਬੱਚਾ ਕਰੇਗਾ 30,000 ਤੋਂ ਸਟਾਰਟ ਕਰੇਗਾ, ਤੁਸੀਂ 20 ਤੋਂ ਕਰੀ ਤੀ, ਚਲੋ ਜ਼ਮਾਨੇ ਦਾ ਫਰਕ, 30 ਤੋਂ 40 ਤੋਂ ਸਟਾਰਟ ਕਰ ਲਏਗਾ। 30-40 ਤੋਂ ਸਟਾਰਟ ਕਰਕੇ ਉਹ ਵੀ 1.5-2 ਲੱਖ ਤੱਕ। ਦੋਨੇ ਪੁਸ਼ਤਾਂ ਤੁਹਾਡੀਆਂ ਸਟਰਗਲ ਵਿੱਚ ਲੰਘ ਗਈਆਂ ਬਾਈ ਜੀ। ਤੁਸੀਂ ਵੀ ਸਟਰਗਲ ਕਰਦੇ ਲੰਘ ਗਏ, ਤੁਹਾਡੀ ਬੱਚਾ ਵੀ ਸਟਰਗਲ ਕਰਦਾ ਲੰਘ ਗਿਆ। ਇਸ ਤੋਂ ਉਲਟ ਜੇਕਰ ਤੁਸੀਂ ਮਤਲਬ ਕੋਈ business ਸ਼ੁਰੂ ਕਰਦੇ ਹੋ, business ਦੇਖੋ, business ਤੁਹਾਡਾ ਚੱਲੇਗਾ, ਤੁਸੀਂ ਸ਼ੁਰੂ ਕਰੋਗੇ, 2-3 ਸਾਲ ਤਾਂ business ਬਾਈ ਜੀ ਇਨਵੈਸਟਮੈਂਟ ਮੰਗਦਾ, ਵੱਧ ਤੋਂ ਵੱਧ 3 ਜਾਂ 4 ਸਾਲ। ਉਸ ਵਿੱਚ ਤੁਹਾਨੂੰ ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ, ਤੁਹਾਡਾ ਬੱਚਾ ਵੀ ਨਾਲ ਦੀ ਨਾਲ ਤੁਹਾਡੇ ਤੋਂ ਸਿੱਖੂਗਾ ਹੀ। ਜਿੱਦਾਂ ਜਿੱਦਾਂ ਤੁਸੀਂ ਕੰਮ ਕਰਦੇ ਜਾਓਗੇ, ਤੁਹਾਡੀ ਅਗਲੀ ਪੀੜ੍ਹੀ ਨਾਲ ਦੀ ਨਾਲ ਤੁਹਾਡਾ ਕੰਮ ਸਾਂਭਦੀ ਜਾਊਗੀ। ਤੁਸੀਂ ਬੁੱਢੇ ਹੁੰਦੇ ਜਾਓਗੇ, ਜਿੱਥੇ ਤੁਸੀਂ ਛੱਡਤਾ ਕੰਮ ਕਰਨਾ, ਮਤਲਬ ਐਂਡ 'ਤੇ ਲੈ ਗਏ ਆਪਣੇ business ਨੂੰ, ਉੱਥੇ ਤੁਹਾਡਾ ਬੱਚਾ ਸਟਾਰਟ ਕਰ ਦੇਗਾ ਬਾਈ ਜੀ। ਇਹ ਨਹੀਂ ਹੈਗਾ ਵੀ ਜੇ ਤੁਸੀਂ ਸਟਰਗਲ ਕੀਤਾ ਤਾਂ ਤੁਹਾਡੀ ਅਗਲੀ ਪੀੜ੍ਹੀ ਵੀ ਸਟਰਗਲ ਕਰੇਗੀ। ਤੁਹਾਡੀ ਪੀੜ੍ਹੀ ਜਿੱਥੋਂ ਤੁਸੀਂ ਖਤਮ ਕਰਤਾ, ਤੁਹਾਡੀ ਪੀੜ੍ਹੀ ਉੱਥੋਂ ਸਟਾਰਟ ਹੋਵੇਗੀ। ਇਹ ਨਹੀਂ ਹੈਗਾ ਵੀ ਜਿੱਥੋਂ ਤੁਸੀਂ ਸ਼ੁਰੂ ਹੋਏ ਸੀਗੇ ਉੱਥੋਂ ਦੁਬਾਰਾ 'ਤੇ ਸ਼ੁਰੂ ਕਰੂਗੀ ਉਹ ਕੰਮ ਨੂੰ। ਇਹ ਦੇਖੋ, ਤੁਹਾਡੀ ਇੱਕ ਪੀੜ੍ਹੀ ਨੇ ਮਤਲਬ ਸਟਰਗਲ ਕੀਤਾ, ਦੂਜੀ ਪੀੜ੍ਹੀ ਤੁਹਾਡੀ ਵਧੀਆ ਆਪਣੀ ਜ਼ਿੰਦਗੀ ਬਤੀਤ ਕਰੂਗੀ ਬਾਈ ਜੀ। ਇਹ ਤਾਂ ਰਹੀ ਚਲੋ ਗੱਲ ਇਹ, ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦਾ ਹੁਣ। ਜਿਵੇਂ ਕਪਿਲ ਸ਼ਰਮਾ ਦੇਖੋ, ਮਸ਼ਹੂਰ ਕਮੇਡੀਅਨ ਆ ਬਾਈ ਜੀ। ਹੁਣ ਉਸ ਬੰਦੇ ਦਾ ਤੁਸੀਂ ਹੁਣ ਸਾਰੇ ਹੀ ਜਾਣਦੇ ਹੋ ਉਹਨੂੰ, ਕਪਿਲ ਸ਼ਰਮਾ ਨੂੰ ਤਾਂ ਤੁਸੀਂ ਮਤਲਬ ਸਟਾਰ ਹੈ ਇੱਕ ਤਰ੍ਹਾਂ ਦਾ ਅੱਜ ਦੇ ਦੌਰ ਵਿੱਚ। ਉਹ ਬੰਦਾ ਵੀ ਨੌਕਰੀ ਕਰ ਸਕਦਾ ਸੀ, ਕਿਉਂਕਿ ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ। ਉਹ ਪੁਲਿਸ ਵਿੱਚ, ਪੰਜਾਬ ਪੁਲਿਸ ਵਿੱਚ ਕੋਂਸਟੇਬਲ ਸੀਗਾ ਉਹ, ਉਸਦੀ ਨੌਕਰੀ ਉਹਨੂੰ ਮਿਲਦੀ ਸੀਗੀ। ਉਹ ਬੰਦੇ ਨੇ ਨੌਕਰੀ ਨਹੀਂ ਕਰੀ ਬਾਈ ਜੀ। ਉਸ ਬੰਦੇ ਨੇ ਆਪਣਾ ਏਮ ਨਹੀਂ ਛੱਡਿਆ, ਆਪਣਾ ਗੋਲ ਨਹੀਂ ਛੱਡਿਆ ਹੈਗਾ। ਉਸਦਾ ਏਮ ਸੀਗਾ ਵੀ ਮੈਂ TV 'ਤੇ ਕੰਮ ਕਰਾਂ, ਸਟਾਰ ਬਣਨਾ, ਵੀ ਜੋ ਵੀ ਕਮੇਡੀਅਨ ਜੋ ਵੀ ਬਣਿਆ ਬੰਦਾ, ਕੁਛ ਨਾ ਕੁਛ ਮਿਹਨਤ ਕੀਤੀ ਹੈ, ਮਿਹਨਤ ਨਾਲ ਹੀ ਬਣਿਆ ਬਾਈ ਜੀ। ਅੱਜ ਦੇ ਟਾਈਮ 'ਚ ਉਹ ਅਮੀਰਾਂ ਦੀ ਗਿਣਤੀ 'ਚ ਹੈ। ਜੇ ਉਹੀ ਨੌਕਰੀ ਕਰਦਾ, ਫਿਰ ਉਹੀ ਰਹਿ ਗਿਆ ਤਾਂ ਪਿੱਛੇ ਹੀ ਉਹ, ਉਹਨੇ ਕਿਹੜੇ ਅੱਗੇ ਵਧਣਾ ਸੀਗਾ। ਇਹ ਇੱਦਾਂ ਹੀ ਗੱਲ ਬਾਈ ਜੀ, ਬੱਚੇ ਬਾਹਰ ਨੂੰ ਕਿਉਂ ਜਾ ਰਹੇ ਆ? ਬੱਚੇ ਬਾਹਰ ਨੂੰ ਬਾਈ ਜੀ ਤਾਂ ਹੀ ਜਾ ਰਹੇ ਆ, ਉਹਨਾਂ ਦੇ ਦਿਮਾਗ ਵਿੱਚ ਸਿਰਫ Job ਹੈ।
ਮਤਲਬ ਦੇਖੋ, ਸੁਪਨੇ ਸਾਰਿਆਂ ਦੇ ਹੀ ਹੈ। ਸੁਪਨੇ ਇਹ ਨਹੀਂ ਹੈਗਾ ਵੀ ਗਰੀਬ ਸੁਪਨਾ ਨਹੀਂ ਲੈ ਸਕਦਾ, ਅਮੀਰ ਏ ਸੁਪਨੇ ਲਊਗਾ। ਉਹ ਸੁਪਨੇ ਮਤਲਬ ਇਨਸਾਨ ਹੈ, ਇਨਸਾਨ ਸੁਪਨੇ ਲੈਂਦਾ। ਇਨਸਾਨ ਮਤਲਬ ਦੱਬ ਜਾਂਦੇ ਆ ਗਰੀਬੀ ਅਮੀਰੀ ਕਰਕੇ ਸੁਪਨੇ ਵੀ ਮਤਲਬ ਗੁੰਜਾਇਸ਼ ਨਹੀਂ ਹੁੰਦੀ, ਉਹ ਸੁਪਨੇ ਦੱਬ ਜਾਂਦੇ ਜ਼ਰੂਰ, ਪਰ ਸੁਪਨੇ ਹਰੇਕ ਬੰਦਾ ਲੈਂਦਾ। ਦੇਖੋ, ਜਦੋਂ ਸੁਪਨੇ ਆਪਣੇ ਬੱਚਿਆਂ ਨੇ ਸੁਪਨੇ ਲੈ ਲਏ ਵੀ ਮੈਂ ਆਹ ਕਰਨਾ, ਮੈਂ ਆਹ ਕਰਨਾ, ਮੈਂ ਆਹ ਲੈਣਾ, ਸ਼ੌਂਕ ਪੂਰੇ ਕਰਨੇ ਆ, ਮੇਰਾ ਆਹ ਸ਼ੌਂਕ ਆ, ਉਹ ਬਿਨਾਂ ਪੈਸੇ 'ਤੇ ਤਾਂ ਹੋਣਾ ਨਹੀਂ। ਉਹ ਬਾਈ ਜੀ, ਉਹ ਭੱਜ ਦੌੜ 'ਚ ਪੈਸੇ ਦੀ 'ਚ ਬਸ ਇੱਕੋ ਆਪਸ਼ਨ ਰਹਿ ਜਾਂਦੀ ਹੈ ਵੀ ਇੱਥੇ ਜੇ ਨੌਕਰੀ ਕਰਦੇ ਹਾਂ ਤਾਂ 25-30 ਹਜ਼ਾਰ ਰੁਪਈਆ ਮਿਲਣਾ, ਜੇ ਆਪਾਂ ਆਹੀ ਨੌਕਰੀ ਬਾਹਰ ਕਰਦੇ ਹਾਂ ਜਾ ਕੇ ਬਾਹਰ ਦੇ ਦੇਸ਼ਾਂ 'ਚ, ਉੱਥੇ ਆਪਾਂ ਨੂੰ ਲੱਖਾਂ 'ਚ ਰੁਪਈਏ ਮਿਲਣੇ ਆ। ਉਹ ਲੱਖਾਂ ਰੁਪਈਏ ਨਾਲ ਆਪਣੇ ਬਾਈ ਜੀ ਪੂਰੇ ਹੁੰਦੇ ਆ ਸ਼ੌਂਕ। ਬੱਚਾ ਆਪੇ ਭੱਜੂਗਾ ਬਾਹਰ ਨੂੰ। ਬੱਚਾ ਇਸ ਲਈ ਬਾਹਰ ਨੂੰ ਭੱਜਦਾ, ਆਪਣਾ ਕੈਨੇਡਾ ਅਮਰੀਕਾ ਨੂੰ ਤਾਂ ਭੱਜ ਰਹੇ ਆ ਬੱਚੇ, ਡੌਂਕੀਆਂ ਤਾਂ ਲੱਗ ਰਹੀਆਂ, ਕਿਉਂਕਿ ਆਪਾਂ ਨੇ ਲਾਈਨ ਉਹਨਾਂ ਦੀ Job ਕਿੰਨੀ ਨੂੰ ਵਾੜ ਤੇ ਉਹ Job ਲਈ ਇੱਥੇ ਸਟਰਗਲ ਬਹੁਤ ਹੈ। ਉਹ ਸਟਰਗਲ ਹਰੇਕ ਬੱਚਾ ਨਹੀਂ ਕਰਨਾ ਚਾਹੁੰਦਾ। ਇਸ ਲਈ ਬਾਈ ਜੀ ਮੇਰਾ ਤਾਂ ਇਹੀ ਗੋਲ ਹੈ ਵੀ ਮੈਂ ਆਪਣਾ ਫਾਰਮ ਗਾਵਾਂ ਦਾ ਸ਼ੁਰੂ ਕੀਤਾ ਹੈ 2020 ਤੋਂ। ਮੈਨੂੰ ਵੀ ਬਥੇਰੇ ਲੋਕਾਂ ਨੇ ਯਾਰ ਬਹੁਤ ਮਿਹਣੇ ਮਾਰੇ ਵੀ ਤੈਂ ਨੌਕਰੀ ਛੱਡਤੀ, ਯੇ ਆ ਵੋ ਆ, ਤੇਤੇ ਹੋਣਾ ਨਹੀਂ, ਐਂ ਨਹੀਂ ਹੋਣਾ, ਐਂ ਨਹੀਂ ਹੋਣਾ। ਪਰ ਕਿਸੇ ਨੇ ਆਪਾਂ ਨੇ ਪਰਵਾਹ ਨਹੀਂ ਕਰੀ ਹੈਗੀ ਹੁਣ ਤੱਕ। 2-3 ਸਾਲ, 3 ਸਾਲ ਹੋ ਗਏ ਤਕਰੀਬਨ ਮੈਨੂੰ ਗਾਵਾਂ ਦਾ ਕੰਮ ਸ਼ੁਰੂ ਕਰੇ ਨੂੰ। ਰੱਬ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਕੰਮ, ਕੋਈ ਦਿੱਕਤ ਨਹੀਂ। ਪਰ ਹੁਣ ਵੀ ਮੈਨੂੰ ਬਥੇਰੇ ਮੇਰੇ ਯਾਰ ਮਿੱਤਰ ਵੀ ਕਹਿ ਦਿੰਦੇ ਆ ਵੀ ਹਾਂ, ਮਤਲਬ ਮਿਹਣਾ ਜਿਹਾ ਮਾਰ ਦਿੰਦੇ ਆ ਵੀ ਤੈਂ ਨੌਕਰੀ ਊਂ ਹੀ ਛੱਡਤੀ, ਵਧੀਆ ਨੌਕਰੀ ਤੀ। ਮੈਂ ਸਿਰਫ ਆਪਣੇ ਬਾਈ ਜੀ, ਮੈਂ ਆਪਣੇ ਸੁਪਨੇ ਵੀ ਪੂਰੇ ਕਰਨੇ ਆ। ਨੌਕਰੀ ਮੈਂ ਤਾਂ ਛੱਡੀ ਹੈ ਕਿਉਂਕਿ ਮੈਨੂੰ ਨੌਕਰੀ ਨਾਲੋਂ ਆਪਣਾ ਸੁਪਨਾ ਮੈਨੂੰ ਪਸੰਦ ਸੀਗਾ ਪੂਰਾ ਕਰਨਾ। ਮੇਰਾ ਸੁਪਨਾ ਸ਼ੁਰੂ ਤੋਂ ਹੀ ਰਿਹਾ ਵੀ ਮੈਂ ਡੇਅਰੀ ਫਾਰਮ ਚਲਾਵਾਂ ਇੱਕ। ਬਾਈ ਜੀ, ਇੱਕ ਗੱਲ ਹੋਰ, ਮੈਂ ਦੇਖੋ ਇਹ ਹਰਟ ਨਾ ਹੋਇਓ ਬਾਈ ਜੀ ਜਿਹੜੇ ਨੌਕਰੀ ਕਰਦੇ ਆ। ਨੌਕਰੀ ਵਾਲਿਆਂ ਨੂੰ ਕੋਈ ਉਹ ਨਹੀਂ ਸੀਗਾ ਇਹ। ਵੱਡੀ ਤੋਂ ਵੱਡੀ ਨੌਕਰੀ ਵਾਲਾ ਵੀ ਐਂ ਤਾਂ ਬਾਈ ਜੀ ਆਤਮ ਹੱਤਿਆ ਕਰ ਲੈਂਦਾ। ਛੋਟੀ ਤੋਂ ਛੋਟੀ ਨੌਕਰੀ ਵਾਲਾ ਵਧੀਆ ਜ਼ਿੰਦਗੀ ਬਤੀਤ, ਹੱਸਦੇ ਹੱਸਦੇ ਆਪਣੀ ਜ਼ਿੰਦਗੀ ਬਤੀਤ ਕਰ ਲੈਂਦਾ, ਛੋਟੀ ਛੋਟੀ ਖੁਸ਼ੀਆਂ ਕੰਮਾਂ ਵਿੱਚੋਂ ਖੁਸ਼ੀਆਂ ਕੱਢ ਲੈਂਦਾ। ਇਹ ਕੋਈ ਗੱਲ ਨਹੀਂ ਹੈਗੀ, ਮੈਟਰ ਨਹੀਂ ਕਰਦਾ ਬਾਈ ਜੀ, ਵੀ ਤੁਸੀਂ ਗੁੱਸਾ ਨਾ ਕਰਿਓ ਮਤਲਬ ਇਹ ਗੱਲ ਦਾ। ਬਾਕੀ ਧੰਨਵਾਦ ਜੀ ਸਾਰਿਆਂ ਨੂੰ, ਮਿਹਰਬਾਨੀ ਬਾਈ ਜੀ ਸਾਰਿਆਂ ਦੀ।